ਆਪਣੇ ਕੋਲ ਕਿੰਨੇ ਕੁ ਰੇਟ ਦੀਆਂ ਗੱਡੀਆਂ ਸਟਾਰਟ ਹੋ ਜਾਂਦੀਆਂ ਨੇ ਬਾਈ ਜੀ?
ਸਟਾਰਟ ਬਾਈ ਆਪਣੇ ਕੋਲੇ 40,000 ਤੋਂ 35-40 ਹਜ਼ਾਰ ਤੋਂ ਗੱਡੀਆਂ ਸਟਾਰਟ ਹੋ ਜਾਂਦੀਆਂ ਬਾਈ।
ਠੀਕ ਹੈ ਜੀ, ਲਾਈਟਿੰਗ ਵਗੈਰਾ ਓਕੇ ਜੀ?
ਸਾਰਾ ਓਕੇ ਹੈ ਜੀ, 1 ਰੁਪਈਏ ਦਾ ਕੰਮ ਨਹੀਂ ਜੀ।
ਠੀਕ ਹੈ ਜੀ।
ਕੱਲੀ ਨਾ ਹੀ ਕਰਾਉਣੀ ਆ ਜਾ ਕੇ ਬੰਦੇ ਨੇ।
ਠੀਕ ਹੈ ਜੀ, ਰੇਟ ਵੀ ਉਹ ਦਿਓ ਕੋਈ ਦੇ ਨਾ ਸਕੇ।
ਸੀਟ ਕਵਰ ਸਾਰੇ ਨਾਲ ਦੇ, ਜ਼ਿੰਮੇਵਾਰੀ ਹੈ ਜੀ ਫੁੱਲ, 1 ਰੁਪਈਏ ਦਾ ਕੰਮ ਵੀ ਨਹੀਂ, ਕੱਲੀ ਨਾ ਹੀ ਕਰਾਉਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਾਸਿੰਗ ਹੋਈ ਹੋਈ ਹੈ 27 ਤੱਕ ਜੀ।
ਪਾਸਿੰਗ। ਠੀਕ ਹੈ, 27 ਤੱਕ ਪਾਸਿੰਗ ਆ, ਮਾਨਸਾ ਨੰਬਰ ਦੀ ਹੈਗੀ ਬਾਈ ਜੀ। ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹ ਆਪਾਂ 1.20 ਦੀ ਦੇਣੀ ਹੈ ਜੀ।
ਆਹ ਰੇਟ ਤੁਹਾਨੂੰ ਕੋਈ ਨਹੀਂ ਮਿਲਣਾ ਹੈਗਾ ਪਹਿਲੀ ਬਾਈ।
ਮੋਟਰਸਾਈਕਲਾਂ ਦੇ ਤੋਂ ਵੀ ਘੱਟ ਮੁੱਲ ਦੀਆਂ ਕਾਰਾਂ ਨੇ ਜੀ ਆਪਣੇ ਕੋਲੇ, ਆਹ ਚੀਜ਼ਾਂ ਨੇ।
ਠੀਕ ਆ, ਲੋ ਮਿੱਤਰੋ, ਤਿੰਨ ਕਾਰਾਂ ਨੇਗੀਆਂ ਹੁਣ ਬਾਈ, ਜਿਹੜਾ ਲੈ ਗਿਆ ਲੈ ਗਿਆ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਅੱਜ ਆਪਾਂ ਖੜਿਆਂਗੇ ਢਿੱਲੋਂ ਮੋਟਰ ਤੇ ਮਾਨਸਾ ਬਾਈ ਜੀ। ਅੱਜ ਤੁਹਾਨੂੰ ਨਵੀਆਂ ਨਵੀਆਂ ਕੰਡੀਸ਼ਨਾਂ ਦੀਆਂ ਕਾਰਾਂ ਦਿਖਾਵਾਂਗੇ, ਉਹ ਵੀ ਸਸਤੇ ਰੇਟ 'ਚ ਬਾਈ ਜੀ। ਤੇ ਬਾਈ ਭਿੰਦਰ ਆਪਣੇ ਨਾਲ ਆ, ਕਰਦੇ ਆ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ ਬਾਈ? ਵਧੀਆ ਵਧੀਆ ਚਾਹੀਦਾ ਬਾਈ।
ਵਧੀਆ ਵਧੀਆ ਬਾਈ ਜੀ। ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ, ਕਾਪੀ ਕਾਗਜ਼ਾਂ ਦੀ ਕਿਵੇਂ ਰਹਿਣਗੀਆਂ ਆਪਣੇ ਕੋਲ ਕਾਰਾਂ?
ਕਾਪੀ ਕਾਗਜ਼ਾਂ ਦੀ ਬਾਈ ਫੁੱਲ ਗਾਰੰਟੀ ਹੈ, ਜ਼ਿੰਮੇਵਾਰੀ ਹੋਊ ਕਾਪੀ ਕਾਗਜ਼ਾਂ ਦੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਜੇ ਰੰਗ ਪੇਂਟ ਦੱਸ ਕੇ ਦੋਗੇ ਬਾਈ?
ਹਾਂਜੀ ਹਾਂਜੀ, ਰੰਗ ਪੇਂਟ ਸਾਰਾ ਕੁਝ ਦੱਸ ਕੇ ਦੇਵਾਂਗੇ, ਜੈਨੂਅਨ ਜਿਹਾ ਕੰਮ ਹੈ ਜੀ ਆਪਣਾ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਬਾਈ।
ਤੇ ਮੇਨ ਲੋਕੇਸ਼ਨ ਹੈਗੀ ਬਾਈ ਜੀ ਆਪਣੀ?
ਮੇਨ ਲੋਕੇਸ਼ਨ ਨੇੜੇ ਮਾਨਸਾ ਕੈਂਚੀਆਂ ਬਾਈ, ਮਾਨਸਾ ਕੈਂਚੀਆਂ ਸੰਦੀਪ ਪੰਪ ਦੇ ਲਾਗੇ, ਪੰਜਾਬ ਟਾਇਰ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਬਾਈ।
ਤੇ ਆਪਣੇ ਕੋਲ ਕਿੰਨੇ ਕੁ ਰੇਟ ਦੀਆਂ ਗੱਡੀਆਂ ਸਟਾਰਟ ਹੋ ਜਾਂਦੀਆਂ ਨੇ ਬਾਈ ਜੀ?
ਸਟਾਰਟ ਬਾਈ ਆਪਣੇ ਕੋਲੇ 40,000 ਤੋਂ 35-40 ਹਜ਼ਾਰ ਤੋਂ ਗੱਡੀਆਂ ਸਟਾਰਟ ਹੋ ਜਾਂਦੀਆਂ ਬਾਈ।
ਠੀਕ ਹੈ ਬਾਈ ਜੀ। ਇਹ ਦੋ।
ਹਾਂਜੀ, 11-12 ਲੱਖ ਤੱਕ ਦੀਆਂ ਗੱਡੀਆਂ ਹੈਗੀਆਂ ਆਪਣੇ ਕੋਲ।
ਠੀਕ ਹੈ ਬਾਈ ਜੀ।
ਹਾਂਜੀ, 9417744672 ਬਾਈ।
ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ? ਠੀਕ ਹੈ ਬਾਈ ਜੀ। ਚਲੋ ਬਾਈ ਜੀ, ਆਪਾਂ ਸਕਾਰਪੀਓ ਬਾਰੇ ਗੱਲਬਾਤ ਕਰ ਦਿਆਂਗੇ।
ਹਾਂਜੀ ਹਾਂਜੀ,
S10 ਆ ਗਿਆ ਨਾ ਬਾਈ ਜੀ ਇਹ?
S10 ਆ ਗਈ ਜੀ।
ਠੀਕ ਹੈ ਜੀ। ਇੰਟੀਰੀਅਲ ਦੀ ਕਿਵੇਂ ਲਊਗੀ ਬਾਈ ਜੀ?
ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਠੀਕ ਹੈ ਬਾਈ ਜੀ। ਰੰਗ ਪੇਂਟ ਦੀ ਬਾਈ ਜੀ?
ਰੰਗ ਪੇਂਟ ਸਾਰੇ ਜੈਨੂਅਨ ਆ ਬਾਈ, ਬੈਂਪਰ ਇਕੱਲੇ ਬੈਂਪਰ ਪੇਂਟ ਨੇ, ਫੱਟੇ ਪੇਂਟ ਆ ਸਾਈਡਾਂ ਤੋਂ।
ਠੀਕ ਹੈ ਬਾਈ ਜੀ, ਮਤਲਬ ਦੱਸ ਕੇ ਦੋਗੇ ਜੇ ਵੀ ਚੀਜ਼ ਹੋਊ।
ਦੱਸ ਕੇ ਦੇਵਾਂਗੇ ਬਾਈ। ਹਾਂ, ਸੀਸਾ ਸਾਹਮਣੇ ਦੀਂਦਾ, ਕਰੈਂਕ ਆ।
ਠੀਕ ਹੈ ਬਾਈ ਜੀ। ਤੇ ਬਾਕੀ ਸ਼ੀਸ਼ੇ ਨਾਲ ਦੇ ਨੇ ਬਾਈ ਜੀ ਇਹਦੇ?
ਹਾਂਜੀ ਹਾਂਜੀ ਹਾਂਜੀ, ਸਾਰੇ ਸੀਸੇ ਨਾਲ ਦੇ ਬਾਈ।
ਠੀਕ ਹੈ ਬਾਈ ਜੀ। ਚਾਲ ਚਲਾਵਾ ਬਾਈ?
ਚਾਲ ਚਲਾਵੇ ਦੀ ਨਵੀਂ ਆ ਬਾਈ ਬਿਲਕੁਲ,
ਠੀਕ ਹੈ ਬਾਈ ਜੀ। ਕੋਈ ਕਮੀ ਪੇਸ਼ੀ?
ਕਮੀ ਪੇਸ਼ੀ ਹੈ ਨਹੀਂ ਜੀ, ਜਮਾ ਸਾਰਾ ਕਮੀ ਪੇਸ਼ੀ ਕੱਢੀ ਹੋਈ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਹੈਗੇ ਬਾਈ ਜੀ ਇਹ?
ਮਾਡਲ 14 ਮਾਡਲ ਹੈ ਜੀ।
ਠੀਕ ਹੈ ਜੀ। ਡਿਮਾਂਡ ਬਾਈ?
ਡਿਮਾਂਡ ਇਹਦੀ ਬਾਈ ਆਪਾਂ 8.25 ਲੱਖ ਰੁਪਇਆ ਕਰਦੇ,
ਠੀਕ ਹੈ, 8.25 ਲੱਖ ਰੁਪਇਆ। ਲੋਨ ਵਗੈਰਾ ਬਾਈ?
ਲੋਨ ਵਗੈਰਾ ਦੀ ਕਰ ਦਿਆਂਗੇ ਬਾਈ।
ਸੁਵਿਧਾ ਹੈਗੀ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਅੱਗੇ ਆ ਗਏ i20।
ਇਹ i20 ਬਾਈ
i20 ਹੈਗੀ ਬਾਈ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਫਰੰਟ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦੇ ਚੇਂਜ ਕਰਵਾ ਸਕਦੇ ਜੀ, ਪਰ ਕਰਵਾਇਆ ਨਹੀਂ।
ਚੇਂਜ। ਹਾਂਜੀ ਹਾਂ, ਨਾਲ ਦਾ ਬਾਈ।
ਠੀਕ ਹੈ, ਨਾਲ ਦੀ ਬਾਈ ਇਹ?
ਹਾਂ,
ਠੀਕ ਹੈ ਬਾਈ ਜੀ, ਸ਼ੀਸ਼ਾ ਨਾਲ ਦਾ ਗਾ। ਤੇ ਜੇ ਗੱਲਬਾਤ ਕਰੀਏ ਇੰਟੀਰੀਅਲ ਦੀ ਬਾਈ ਜੀ ਇਹਦੇ?
ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ ਬਾਈ, ਸਾਰੇ ਰੰਗ ਪੇਂਟ ਦੀ ਜੈਨੂਅਨ ਆ, ਕੱਲੇ ਬੈਂਪਰ ਹੋਏ ਨੇ, ਏਸੀ ਹੀਟਰ ਸਾਰਾ ਕੁਝ ਚਾਲੂ ਆ ਬਾਈ, ਪਾਵਰ ਵਿੰਡੋ ਹਨ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਬਾਕੀ ਪਾਵਰ ਵਿੰਡੋ ਆਣਗੇ।
ਹਾਂਜੀ ਬਾਈ।
ਠੀਕ ਹੈ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਬਾਈ ਜੀ। ਓਨਰ ਕਿੰਨਵੇਂ ਰਹੂ ਬਾਈ ਜੀ ਇਹ?
ਹਾਂਜੀ, ਇਹ ਫਸਟ ਓਨਰ ਦੀ ਹੈ ਬਾਈ।
ਓਨਰ? ਠੀਕ ਹੈ ਜੀ, ਫਸਟ ਓਨਰ ਦੀ ਹੈਗੀ।
ਹਾਂਜੀ ਹਾਂਜੀ, NOC ਮਿਲ ਜੂ ਬਾਈ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
NOC ਮਿਲ ਜੂਗੀ ਬਾਈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ 2.25 ਆ ਬਾਈ।
ਪੁਰਾਣੀ ਗੱਡੀ?
ਹਾਂਜੀ ਹਾਂ, ਕੱਟ ਲਾਂਗੇ ਬਾਈ,
ਪੁਰਾਣੀ ਗੱਡੀ ਕੱਟੀ ਜਾਊ? ਠੀਕ ਹੈ। ਲੋ ਮਿੱਤਰੋ, ਪੁਰਾਣੀ ਗੱਡੀ ਵੀ ਕੱਟੀ ਜਾਊਗੀ ਬਾਈ ਜੀ। ਜੇ ਇੰਜਨ ਦੀ ਗੱਲ ਕਰੀਏ, ਸਾਇਲੈਂਟ ਆ ਬਾਈ ਜੀ?
ਜਮਾ ਸਾਇਲੈਂਟ ਆ ਬਾਈ।
ਠੀਕ
ਇੰਜਣ ਇੰਜਨ ਗੇਅਰ ਦੀ ਜ਼ਿੰਮੇਵਾਰੀ, ਫੁੱਲ ਜ਼ਿੰਮੇਵਾਰੀ ਆ ਬਈ।
ਠੀਕ ਹੈ ਜੀ।
ਹਾਂਜੀ, ਏਸੀ, ਹੀਟਰ ਸਾਰਾ ਸਰਵਿਸ ਸਰਵਿਸ ਹੋਈ ਆ ਬਈ।
ਸਰਵਿਸ ਵਗੈਰਾ? ਠੀਕ ਆ ਬਾਈ ਜੀ।
1 ਰੁਪਈਏ ਦਾ ਕੰਮ ਨਹੀਂ ਬਾਈ।
ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਆਪਾਂ ਮਾਨਤਾਨ ਕਰ ਦਿਆਂਗੇ ਬੰਦੇ ਨੂੰ।
ਖੁਸ਼ ਕਰਕੇ ਤੋਰੋਗੇ?
ਹਾਂਜੀ, ਖੁਸ਼ ਕਰ। ਇਹ i10 grand ਆ ਗਈ ਬਾਈ।
ਤੇ ਲਓ ਬਾਈ ਜੀ, ਅਗਲੇ i10 grand. ਠੀਕ ਹੈ ਜੀ, ਫੈਮਿਲੀ ਕਾਰ ਕਰ ਲਈ ਨਾ ਬਾਈ ਜੀ?
ਹਾਂਜੀ। ਹਾਂਜੀ, ਪੂਰੀ ਫੈਮਿਲੀ ਕਾਰ ਆ ਜੀ।
ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਕਹਿ ਲਈਏ ਤੇਲ ਖਰਚਾ ਵੀ ਬਹੁਤ ਜ਼ਿਆਦਾ ਘੱਟ ਆ ਗਈ। ਪੈਟਰੋਲ ਦੀ ਹੈ ਕਿ ਬਾਈ ਜੀ ਡੀਜ਼ਲ ਦੀ ਹੈ?
ਹਾਂਜੀ,
ਡੀਜ਼ਲ ਦੀ ਹੈ ਕਿ ਪੈਟਰੋਲ ਦੀ ਹੈ?
ਇਹ ਡੀਜ਼ਲ ਦੀ ਹੈ।
ਠੀਕ ਹੈ, ਡੀਜ਼ਲ ਦੀ ਗੱਡੀ ਹੈਗੀ ਬਾਈ ਜੀ। ਤੇ ਮਾਡਲ ਹੈਗੇ ਬਾਈ ਜੀ?
ਇਹ 15 ਜੀ।
ਠੀਕ ਹੈ ਜੀ, 15 ਮਾਡਲ ਹੈਗੇ। ਰੰਗ ਪੇਂਟ ਦੀ ਬਾਈ ਜੀ?
ਰੰਗ ਪੇਂਟ ਦੀ ਮਾੜੀ ਮੋਟੀ ਟਾਚਿੰਗ ਹੈਗੀ ਬਾਈ।
ਠੀਕ ਹੈ ਜੀ।
ਬੈਂਪਰ ਹੈਗੇ, ਸਾਈਡਾਂ ਤੋਂ ਮਾੜੀ ਮੋਟੀ ਟਾਚਿੰਗ ਹੈਗੀ ਆ।
ਠੀਕ ਹੈ, ਬੰਪਰ ਮਾੜੇ ਮੋਟੇ ਹੋ ਹੀ ਜਾਂਦੇ ਨੇ।
ਹੋ ਹੀ ਜਾਂਦੇ ਆ ਜੀ, ਤਾਂ ਰਾਬੜਾ ਜੀ, ਇਹ ਤਾਂ ਮਾੜੇ ਮੋਟੇ ਨਾਲ ਹੀ ਉਹ ਹੋ ਜਾਂਦੇ ਜੀ।
ਠੀਕ ਹੈ ਜੀ। ਐਕਸੀਡੈਂਟ ਵਗੈਰਾ ਜੀ?
ਐਕਸੀਡੈਂਟ ਦੀ ਫੁੱਲ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਬਾਈ ਜੀ। ਕਾਪੀ ਕਾਗਜ਼ਾਂ ਦੀ ਬਾਈ ਕਹਿੰਦਾ ਪਹਿਲੀ ਦੱਸਤਾ ਬਾਈ ਜੀ ਗਾਰੰਟੀ ਆ।
ਫੁੱਲ ਗਾਰੰਟੀ ਹੈ ਬਾਈ ਕਾਗਜ਼ਾਂ ਦੀ ਆਪਣੀ।
ਠੀਕ ਹੈ ਜੀ। ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਬਈ 3 ਆ, ਬਾਕੀ ਮੌਕੇ ਤੇ ਆਪਾਂ ਕਰ ਦਿਆਂਗੇ।
ਠੀਕ ਹੈ ਜੀ ਬਾਈ, 3 ਲੱਖ ਰੁਪਏ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਅਗਲੀ ਬਾਈ ਜੀ ਇਹ ਹੈਗੀ ਬਰੀਜਾ।
ਇਹ ਆ ਗਈ ਬਰੀਜਾ ਬਾਈ, ਫਸਟ ਓਨਰ ਦੀ ਕਾਰ ਆ ਬਾਈ, ZDI ਆ।
ਟੌਪ ਵਾਲਾ ਮਾਡਲ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਫਸਟ ਓਨਰ ਦੀ ਕਾਰ ਆ, ZDI ਆ, ਸਾਰੀ ਜੈਨੂਅਨ ਕਾਰ ਆ, ਮਾੜੀ ਮੋਟੀ ਟਾਚਿੰਗ ਹੋਈ ਆ ਬਾਈ, ਸਕ੍ਰੈਪ 50 ਨੰਬਰ ਦੀ।
ਪੰਜਾਬ, ਠੀਕ ਹੈ, ਪੰਜਾਬ ਨੰਬਰ ਦੀ ਕਾਰ ਆਣਾ ਬਾਈ ਜੀ।
ਹਾਂਜੀ ਬਾਈ,
ਠੀਕ ਹੈ ਜੀ। ਲੈ ਬਾਈ ਜੀ, ਅਲਾਏ ਲੱਗੇ ਹੋਏ ਨੇ ਕਿ ਸਟਿੱਪਣੀ ਵਗੈਰਾ ਹੈਗੀ ਨਾਲ ਬਾਈ ਜੀ ਇਹਦੇ?
ਸਾਰਾ ਕੁਝ ਓਕੇ ਆ ਬਾਈ, ਕੱਲੀ ਕੱਲੀ ਚੀਜ਼ ਨਾਲ ਮਿਲੂ ਬਾਈ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਲਓ ਵੀ ਕੱਲੀ ਕੱਲੀ ਚੀਜ਼ ਬਾਈ ਕਹਿੰਦਾ ਤੁਹਾਨੂੰ ਨਾਲ ਮਿਲੂਗੀ ਬਾਈ ਜੀ। ਤੇ ਪ੍ਰਾਈਸ ਹੈਗਾ ਬਾਈ ਜੀ ਇਹਦਾ?
ਇਹਦਾ ਬਾਈ ਆਪਾਂ 8.5 ਕਰਦੇ ਆ ਬਾਈ।
8.5 ਲੱਖ।
8.5, ਹਾਂਜੀ, 19 ਮਾਡਲ ਆ।
ਠੀਕ, 19 ਮਾਡਲ ਹੈਗੇ, 8.5 ਲੱਖ ਰੁਪਇਆ ਪ੍ਰਾਈਸ ਆ।
ਹਾਂਜੀ, ਬਾਕੀ ਫੁੱਲ ਕਰ ਦਿਆਂਗੇ ਆਪਾਂ, ਮਾਨਤਾਨ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ। ਕਹੀ ਇੱਕ ਵਧੀਆ ਘਰੇ ਚੱਲੀ ਹੋਈ ਲੱਗਦੀ ਹੈ ਨਾ ਬਾਈ ਗੱਡੀ?
ਹਾਂਜੀ, ਫਸਟ ਓਨਰ ਆ, ਇੱਕ ਘਰੇ ਚੱਲੀ ਹੈ ਜੀ।
ਠੀਕ ਆ ਬਾਈ ਜੀ। ਬਾਕੀ ਇੰਟੀਰੀਅਰ ਤੋਂ
ਹਾਂਜੀ, ਚੱਲੀ ਸਾਰੇ 75 76 ਚੱਲੀ ਹੈ ਜੀ, ਜੈਨੂਅਨ।
ਠੀਕ ਆ ਬਾਈ ਜੀ, ਲਾਏ ਲੱਗੇ ਹੋਏ ਨੇਗੇ। ਤੇ ਅਗਲੀ ਆ ਗਈ ਬਾਈ ਜੀ ਸਵਿਫਟ।
ਇਹ ਸਵਿਫਟ ਆ ਗਈ ਜੀ 13 ਮਾਡਲ।
ਠੀਕ ਆ ਜੀ। ਅਲਾਏ ਲੱਗੇ ਹੋਏ ਨੇ ਨਾ ਬਾਈ ਜੀ ਇਹਨੂੰ?
ਹਾਂਜੀ, ਲਾਏ ਟਾਇਰ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ।
ਇੰਟੀਰੀਅਰ ਪੱਖੋਂ ਸਾਰੀ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ, ਫੱਟੀ ਬੋਨਟ ਸਾਰਾ ਸੀਲਡ ਹੈ ਜੀ, ਸਾਰਾ ਓਕੇ ਹੈ ਜੀ, 1 ਰੁਪਈਏ ਦਾ ਕੰਮ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਲਾਈਟਿੰਗ ਵਗੈਰਾ ਓਕੇ? ਠੀਕ ਹੈ ਜੀ।
ਕੱਲੀ ਨਾ ਹੀ ਕਰਾਉਣੀ ਆ ਜਾ ਕੇ ਬੰਦੇ ਨੇ।
ਠੀਕ ਹੈ ਜੀ। ਰੇਟ ਵੀ ਉਹ ਦਿਓ ਕੋਈ ਦੇ ਨਾ ਸਕੇ ਜੀ।
3,40,000 ਦੀ ਦੇ ਦਿਆਂਗੇ ਜੀ।
ਠੀਕ ਹੈ।
ਬਾਕੀ ਹੋਰ ਵੀ ਜੇ ਤੁਹਾਡੇ ਕਹਿਣ ਤੇ ਆਊਗਾ ਬਈ, ਹੋਰ ਵੀ ਮਾਨਤਾਨ ਤੁਹਾਡਾ ਫੁੱਲ ਕਰਾਂਗੇ।
ਠੀਕ ਹੈ। ਲਓ ਵੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾਓ, ਬਾਈ ਭਿੰਦਰ ਨੂੰ ਆ ਕੇ ਸਕਰੀਨਸ਼ਾਟ ਦਿਖਾ ਦਿਓ ਬਾਈ ਜੀ, ਫੁੱਲ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਅਗਲੀ ਬਾਈ ਜੀ ਇਹ ਹੈਗੀ?
ਇਹ ਆ ਗਈ ਡਿਜ਼ਾਇਰ ਬਾਈ, 2012 ਮਾਡਲ ਆ, 2012 ਮਾਡਲ ਆ, ਫਸਟ ਓਨਰ ਦੀ ਕਾਰ ਆ, NOC ਆਈ ਹੋਈ ਹੈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ, ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ। ਸਰਵਿਸ ਵਗੈਰਾ?
ਸਰਵਿਸ ਵਗੈਰਾ ਹੋਈ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਆਪਾਂ 2.65 ਦੀ ਜੀ, 2.65 ਦੀ ਦੇ ਦਿਆਂਗੇ, ਜਮਾ ਪੂਰਾ ਖਿੱਚ ਕੇ ਜੈਨੂਅਨ ਰੇਟ ਆ।
ਠੀਕ ਹੈ ਜੀ। ਠੀਕ ਹੈ, ਖਿੱਚ ਗਿਆ।
ਬਾਕੀ ਆਪਾਂ ਤੁਹਾਡੇ ਕਹਿਣ ਤੇ ਆਪਾਂ ਹੋਰ ਵੀ ਉਹ ਕਰ ਦਿਆਂਗੇ ਜੀ ਮਾਨਤਾਨ।
ਹੋਰ ਵੀ ਮਾਨਤਾਨ ਕਰ ਦੋਗੇ।
ਹਾਂਜੀ।
ਠੀਕ ਹੈ। ਪੁਰਾਣੀ ਗੱਡੀ ਠੀਕ ਹੈ ਜੀ।
ਵਿੱਚ ਕੱਟ ਲਾਂਗੇ ਜੀ, ਕੋਈ ਗੱਲ ਹੀ ਨਹੀਂ।
ਲਓ ਵੀ
ਮਰੂਤੀ ਤੋਂ ਲੈ ਕੇ ਜੋ ਵੀ ਜਿਹੋ ਜਿਹੀ ਵੀ ਗੱਡੀ ਹੁੰਦੀ ਆ ਵਿੱਚ ਕੱਟ ਲਾਂਗੇ ਜੀ ਆਪਾਂ, ਕੋਈ ਦਿੱਕਤ ਨਹੀਂ।
ਠੀਕ ਹੈ। ਲਓ ਵੀ ਜਿਹੋ ਜਿਹੀ ਮਰਜ਼ੀ ਗੱਡੀ ਲਿਆਓ, ਬਾਈ ਕਹਿੰਦਾ ਉਹੋ ਜਿਹੀ ਗੱਡੀ ਕੱਟ ਲਾਂਗੇ। ਤੇ ਅਗਲੀ ਹੈਗੀ ਬਾਈ ਜੀ ਬਾਕਸ ਵੈਗਨ ਦੀ। ਇਹ ਗੱਡੀ ਹੈਗੀ ਬਾਈ ਜੀ?
ਇਹ ਵੈਂਟੋ ਆ ਗਈ ਜੀ, 2011 ਮਾਡਲ ਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤੇ ਬੰਪਰ ਤਾਂ ਇਹਦੇ ਤਾਂ ਪੇਂਟ ਹੋਈ ਜਾਂਦੇ ਨੇ ਨਾ ਬਈ ਕਹਿੰਦੇ।
ਬੈਂਪਰ ਤਾਂ ਉਹ ਤਕਰੀਬਨ ਜਿਹੜੀਆਂ ਨੀਵੀਆਂ ਗੱਡੀਆਂ ਨੇ ਜੀ, ਹਰੇਕ ਦੇ ਹੁੰਦੇ ਹੀ ਨੇ ਜੀ ਤਾਂ ਕੋਈ।
ਠੀਕ ਹੈ ਜੀ। ਮਾਡਲ ਹੈਗੇ ਬਈ ਇਹ?
2011 ਮਾਡਲ ਹੈ ਜੀ।
ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਚੌਕੜਾ ਲਾਇਆ ਲੱਗਿਆ ਹੋਇਆ ਹੈਗਾ ਤੇ ਸਟਿੱਪਣੀ ਨਾਲ ਆ ਗਈ। ਠੀਕ ਹੈ ਜੀ। ਤੇ ਓਨਰ ਬਾਈ ਜੀ?
ਓਨਰ ਸੈਕੰਡ ਆ ਬਾਈ।
ਠੀਕ ਹੈ ਜੀ, ਸੈਕੰਡ ਓਨਰ ਆ ਗਈ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 2.65 ਬਾਈ।
ਠੀਕ ਹੈ ਜੀ। ਲਓ ਵੀ 2,65,000 ਰੁਪਿਆ।
ਹਾਂਜੀ ਹਾਂਜੀ, ਕਰ ਦਿਆਂਗੇ ਬਾਈ ਮੌਕੇ ਤੇ।
ਮਾਨਤਾਨ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਅਗਲੀ ਆ ਗਈ ਬਾਈ ਜੀ ਰੇਟ ਆ।
ਰੇਟ ਜੀ ਆ ਗਈ ਬਾਈ।
ਇਹ ਮਾਡਲ ਬਾਈ ਜੀ?
ਇਹ 10 ਮਾਡਲ ਆ ਬਾਈ।
ਠੀਕ ਹੈ ਜੀ। ਬਾਕੀ ਸੀਟ ਕਵਰ ਵਗੈਰਾ ਓਕੇ ਨੇ ਨਾ ਬਾਈ?
ਸੀਟ ਕਵਰ ਵਗੈਰਾ, ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ। ਪੈਟਰੋਲ ਦੀ ਹੈ ਜੀ ਇਹ, CNG ਲੱਗੀ ਹੋਈ ਆ।
ਠੀਕ ਹੈ ਜੀ। ਔਨ ਪੇਪਰ?
30 30, ਹਾਂਜੀ ਹਾਂਜੀ, 30 32 ਦੀ ਐਵਰੇਜ ਦਿੰਦੀ ਆ ਪੈਟਰੋਲ ਤੇ, ਆਪਣੇ CNG ਤੇ।
ਠੀਕ ਹੈ ਜੀ। ਠੀਕ ਹੈ ਜੀ। CNG ਤੇ।
ਪੈਟਰੋਲ ਤੇ ਵੀ ਆ, CNG ਤੇ ਵੀ ਆ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹ ਦੇ ਦਾਂਗੇ ਜੀ ਆਪਾਂ 140 ਦੀ NOC ਨਾਲ।
ਠੀਕ ਹੈ, 1,40,000 ਰੁਪਏ ਦੀ।
ਹਾਂਜੀ ਹਾਂਜੀ ਹਾਂਜੀ।
ਭੁੱਲ ਤਾਂ ਨਹੀਂ ਗਏ ਬਾਈ?
ਹੈ ਨਹੀਂ, 1,40,000 ਦੀ ਦੇਣੀ ਹੈ ਜੀ।
ਠੀਕ ਹੈ ਜੀ। ਲਓ ਵੀ 1,40,000 ਜੈਨੂਅਨ ਰੇਟ ਆ ਨਾ ਬਾਈ।
ਜਮਾ ਜੈਨੂਅਨ ਜਿਹਾ ਰੇਟ ਰੱਖਦੇ ਆ ਬਈ ਆਪਾਂ।
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਇੰਟੀਰੀਅਰ ਸਿਸਟਮ ਦੀ ਬਾਕੀ ਬਾਈ ਕਹਿੰਦਾ ਓਕੇ ਆ ਗਈ।
ਹਾਂਜੀ।
ਤੇ ਅਗਲੀ ਬਾਈ ਜੀ ਇਹ ਆ ਗਈ।
ਇਹ ਆ ਗਈ ਜੀ ਆਲਟੋ LXI।
ਠੀਕ ਹੈ ਜੀ।
ਪੰਜਾਬ ਨੰਬਰ ਆ, ਲੋਕਲ ਮਾਨਸਾ ਦਾ ਨੰਬਰ ਆ।
ਇਹਦਾ ਨਾ ਬਾਈ ਜੀ ਉਹ ਰੇਟ ਦਿਓ ਜਿਹੜਾ ਕੋਈ ਵੀ ਨਾ ਦੇ ਸਕੇ।
ਮੈਂ ਕਿਹਾ ਜੀ ਸਾਰੀ ਜੈਨੂਅਨ ਆ ਇਹ ਵੱਢ ਲਾ।
ਠੀਕ ਹੈ ਜੀ। ਬਾਕੀ ਸੋਹਣੀ ਹੈਗੀ ਬਈ ਗੱਡੀ।
ਬੋਨਟ ਫੱਟੀ, ਇੰਜਨ ਗੇਅਰ, ਸਰਵਿਸ ਤੋਂ ਲੈ ਕੇ ਸੁਜ਼ੂਕੀ ਦੇ ਸੀਟ ਕਵਰ ਸਾਰੇ ਨਾਲ ਦੇ।
ਠੀਕ ਹੈ ਜੀ।
ਜ਼ਿੰਮੇਵਾਰੀ ਹੈ ਜੀ ਫੁੱਲ, 1 ਰੁਪਈਏ ਦਾ ਕੰਮ ਵੀ ਨਹੀਂ ਕੱਲੀ ਨਾ ਹੀ ਕਰਾਉਣੀ ਹੈ ਜੀ।
ਠੀਕ ਹੈ ਜੀ।
ਹਾਂਜੀ, ਪਾਸਿੰਗ ਹੋਈ ਹੋਈ ਹੈ 27 ਤੱਕ ਜੀ।
ਪਾਸਿੰਗ? ਠੀਕ ਹੈ, 27 ਤੱਕ ਪਾਸਿੰਗ ਆ, ਮਾਨਸਾ ਨੰਬਰ ਦੀ ਹੈਗੀ ਬਾਈ ਜੀ। ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹ ਆਪਾਂ 1.20 ਦੀ ਦੇਣੀ ਹੈ ਜੀ।
1.20 ਦੀ।
ਹਾਂਜੀ ਹਾਂਜੀ, 20,000 ਦੀ ਦੇਣੀ ਹੈ।
ਲਓ ਮਿੱਤਰੋ, 1,20,000 ਰੁਪਏ ਦੀ, ਮੇਲਾ ਹੁਣ ਤਾਂ ਲੁੱਟ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਅਗਲੀ ਬਾਈ ਜੀ ਸਵਿਫਟ ਹੈਗੀ।
ਇਹ ਹੈਗੀ ਜੀ 2010 ਮਾਡਲ VDI।
ਠੀਕ ਹੈ ਜੀ। ਠੀਕ ਹੈ ਜੀ।
ਪੱਕੇ ਨੰਬਰ ਦੀ ਆ, PB 19 number ਦੀ ਆ, ਸੈਕੰਡ ਓਨਰ ਦੀ ਆ।
ਠੀਕ ਹੈ ਜੀ।
ਬੋਨਟ ਫੱਟੀ ਸਾਰੇ ਸੀਲਡ ਹੈ, ਚਾਬੀ ਵੀ ਨਹੀਂ ਲੱਗੀ ਨਾਲ।
ਠੀਕ ਹੈ ਜੀ।
ਚਾਬੀ ਵੀ ਕਿਵੇਂ ਹੁੰਦੀ ਹੈ ਜੀ ਕਿਸੇ ਜਮਾ ਜ਼ਿੰਮੇਵਾਰੀ ਹੈ ਜੀ ਫੁੱਲ।
ਇੰਜਨ ਕਿਵੇਂ? ਠੀਕ ਹੈ, ਲਓ ਵੀ ਫੁੱਲ ਚ।
ਸਾਰਾ ਸਾਰਾ ਕੰਮ ਧੰਦਾ ਹੋਇਆ ਜੀ, ਇੰਸਪੈਕਸ਼ਨ ਤੋਂ ਲੈ ਕੇ ਸੌਕਰਾ ਤੋਂ ਲੈ ਕੇ ਚੱਕਿਆ ਤੋਂ ਸਾਰਾ ਕੰਮ ਧੰਦਾ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਠੀਕ ਹੈ, ਪਾਸਿੰਗ ਵਧਾ ਕੇ ਦੋਗੇ?
ਇਹ ਪਾਸਿੰਗ ਵਧਾ ਕੇ ਦੇਣੀ ਹੈ ਜੀ ਆਪਾਂ। ਪਾਸਿੰਗ ਵਧਾ ਕੇ ਦੇ ਦਾਂਗੇ।
ਠੀਕ ਹੈ ਜੀ। ਜੇ ਬਿਨਾ ਪਾਸਿੰਗ ਤੋਂ ਲੈਣੀ ਹੋਵੇ ਕੀ ਰੇਟ ਹੈ ਜੀ ਉਹਦਾ?
ਬਿਨਾ ਪਾਸਿੰਗ ਤੋਂ ਆਪਾਂ ਦੇ ਦਾਂਗੇ ਜੀ 1,75,000 ਦੀ।
ਠੀਕ ਹੈ।
ਪਾਸਿੰਗ ਕਰਾ ਕੇ ਆਪਾਂ ਦੇਣੀ ਆ 2 ਦੀ।
ਠੀਕ ਹੈ ਜੀ।
ਵਿੱਚੇ ਬੀਮਾ ਹੋ ਜੂ, ਵਿੱਚੇ ਪ੍ਰਦੂਸ਼ਣ, ਸਾਰਾ ਕੁਝ ਕਰਾ ਕੇ ਦੇਣਾ ਆਪਾਂ।
ਠੀਕ ਹੈ ਜੀ। ਸ਼ੀਸ਼ੇ ਵਗੈਰਾ ਸਾਰੇ ਨਾਲ ਦੇ ਨੇ ਬਾਈ ਜੀ?
ਸਾਰੇ ਨਾਲ ਦੇ ਜੀ।
ਠੀਕ ਹੈ ਜੀ। ਬਾਈ ਫਰੰਟ ਸ਼ੀਸ਼ੇ ਤੇ ਨਿਗਾਹ ਮਰਵਾ ਦੇ ਸਿਕੰਦਰਾ, ਕਈ ਵੀਰ ਉਰੇ ਆ ਕੇ।
ਹਾਂਜੀ ਹਾਂਜੀ, ਫਰੰਟ ਸੀਟ ਤੇ ਤੇੜ ਆ ਜੀ।
ਠੀਕ ਹੈ ਜੀ।
ਇਹ ਵੀ ਨਾਲ ਦਾ ਜੈਨੂਅਨ ਆ ਜੀ, ਤਾਂ ਕਰਕੇ ਨਹੀਂ ਬਦਲਿਆ।
ਠੀਕ ਹੈ, ਇੱਥੇ ਤਰੇੜ ਹੈਗੇ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਚਲੋ ਬਾਈ ਜੀ, ਅੱਗੇ ਆ ਗਈ ਝੋਟਾ ਗੱਡੀ ਕਰੀਏ ਤੇ ਇਹ ਮਾਡਲ ਹੈਗੀ ਬਾਈ ਜੀ?
ਇਹ 2011 ਮਾਡਲ ਆ ਜੀ, ਮਾਨਸਾ ਦੇ ਨੰਬਰ ਆ।
ਠੀਕ ਹੈ ਜੀ।
ਹਾਂਜੀ, ਸਾਰੀ ਜੈਨੂਅਨ ਕਾਰ ਆ।
ਠੀਕ ਹੈ ਜੀ।
ਮੂਹਰਲੇ ਟਾਇਰ ਬਿਲਕੁਲ ਜਮਾ ਨਵੇਂ ਨੇ, ਪਿਛਲੇ ਥੋੜੇ ਜਿਹੇ ਘੱਟ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੰਟੀਰੀਅਰ ਪੱਖੋਂ ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ। ਮੈਟਿੰਗ ਵਗੈਰਾ ਥੱਲਿਓਂ ਸਾਰੀ ਸੱਤ ਵੀ ਨਾਲ ਦੀ ਹੋਈ ਹੋਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੋਡੀਫਿਕੇਸ਼ਨ ਫੁੱਲ ਹੋਈ ਹੋਈ ਹੈਗੀ।
ਫੁੱਲ ਹੋਈ ਹੋਈ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਕਿਵੇਂ ਰਹੂ ਬਾਈ ਜੀ?
ਇੰਜਨ ਗੇਅਰ ਦੀ ਜਮਾ ਨਵੀਂ ਹੈ ਜੀ, ਨਵੇਂ ਡੈਸ਼ਬੋਰਡ ਚ ਹੈ ਜੀ, ਨਵੀਂ ਮੀਟਰ ਵਾਲੀ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਕੀ ਕੰਡੀਸ਼ਨ ਜੋ ਚੈੱਕ ਕਰਵਾਤੀ ਬਾਈ ਜੀ।
ਹਾਂਜੀ ਹਾਂਜੀ
ਇਹਦੀ ਡਿਮਾਂਡ ਹੈਗੀ ਬਾਈ?
ਹਾਂਜੀ। ਇਹਦੀ ਡਿਮਾਂਡ ਆਪਾਂ 3.25 ਕਰਦੇ ਆ ਜੀ।
ਠੀਕ ਹੈ ਜੀ, ਸਵਾ।
ਬਾਕੀ ਮੌਕੇ ਤੇ ਫੁੱਲ ਜ਼ਿੰਮੇਵਾਰੀ ਹੈ ਜੀ, ਆਪਾਂ ਕਰ ਦਿਆਂਗੇ ਜੀ, ਮਾਨਤਾਨ ਪੂਰਾ ਕਰ ਦਿਆਂਗੇ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ ਬਾਈ ਜੀ। ਪੁਰਾਣੀ ਗੱਡੀ ਇਹਦੇ ਨਾਲ ਵੀ ਕੱਟੀ ਜਾਊ ਨਾ ਬਾਈ ਜੀ।
ਹਾਂਜੀ ਹਾਂਜੀ, ਪੁਰਾਣੀ ਗੱਡੀ ਤਾਂ ਤਕਰੀਬਨ ਹਰੇਕ ਨਾਲ ਹੀ ਕੱਟ ਲਾਂਗੇ ਜੀ, ਕੋਈ ਦਿੱਕਤ ਹੀ ਨਹੀਂ।
ਠੀਕ ਆ ਜੀ। ਤੇ ਅਗਲੀ ਇਹ ਬਾਈ ਜੀ?
ਇਹ K10 ਆ ਗਈ ਬਾਈ ਜੀ, VXI top ਵਾਲਾ ਮਾਡਲ ਆ, 11 ਮਾਡਲ ਆ ਗਈ ਤੇ ਬਠਿੰਡਾ ਬਹੁਤ ਜ਼ਿਆਦਾ।
ਠੀਕ ਠੀਕ ਆ ਬਾਈ ਜੀ। ਫੈਮਿਲੀ ਕਾਰ ਲਈ ਫੈਮਿਲੀ ਕਾਰ ਲਈ ਬਹੁਤ ਜ਼ਿਆਦਾ ਵਿਕਦੀ ਹੈ ਨਾ ਬਾਈ।
ਹਾਂਜੀ ਹਾਂਜੀ, ਬਹੁਤ ਵਧੀਆ ਕਾਰ ਆ।
ਠੀਕ ਆ ਬਾਈ ਜੀ। ਠੀਕ ਆ ਜੀ। ਤੇ ਇੰਜਨ ਗੇਅਰ ਕਿਵੇਂ ਰਹੂ ਬਾਈ ਜੀ, ਸਰਵਿਸ ਵਗੈਰਾ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ, ਸਰਵਿਸ ਵਗੈਰਾ ਵੀ ਫੁੱਲ ਹੋਈ ਹੋਈ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਮਾਡਲ 2011 ਜੀ।
ਮਾਡਲ ਹੈਗੇ ਬਾਈ ਜੀ? ਡਿਮਾਂਡ ਬਾਈ ਜੀ?
ਡਿਮਾਂਡ ਇਹ ਦੇਣੀ ਹੈ ਜੀ ਆਪਾਂ 1,65,000 ਦੀ ਜੀ।
1 ਲੱਖ ਤੇ 65,000 ਦੇ।
65,000 ਦੀ, ਪੰਜਾਬ ਨੰਬਰ ਆ, ਸੋਹਣੀ ਕਾਰ ਆ ਜੀ ਪੂਰੀ।
ਠੀਕ। ਤੇ ਅਗਲੀ ਆ ਗਈ ਬਾਈ ਜੀ ਨੋਵਾ।
ਨੋਵਾ ਕ੍ਰਿਸਟਾ B model.
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਲਓ ਵੀ ਬਾਕੀ ਚੈੱਕ ਕਰ ਸਕਦੇ ਹੋ ਕੰਡੀਸ਼ਨ ਬਾਈ ਜੀ, ਫੁੱਲ ਸੋਹਣੀ ਪਈ ਆ ਕਾਰ। ਠੀਕ ਹੈ ਬਾਈ ਜੀ। ਐਕਸੀਡੈਂਟ ਵਗੈਰਾ ਬਾਈ ਜੀ?
ਜ਼ਿੰਮੇਵਾਰੀ ਹੈ ਜੀ, ਐਕਸੀਡੈਂਟ ਗੱਡੀ ਆਪਾਂ ਬਾਈ ਚੱਕਦੀ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬਾਈ, ਹਾਂ, ਫਸਟ ਓਨਰ ਆ ਬਾਈ।
ਦਿੱਲੀ ਨੰਬਰ ਦੀ ਹੈ ਬਾਈ ਜੀ। ਓਨਰ ਬਾਈ ਜੀ? ਠੀਕ ਹੈ ਜੀ, ਫਸਟ ਓਨਰ ਆ ਬਾਈ ਜੀ।
ਹਾਂਜੀ ਹਾਂਜੀ, NOC ਕਟਾ ਕੇ ਦੇਵਾਂਗੇ ਬਾਈ।
ਠੀਕ ਹੈ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਦੀ?
ਡਿਮਾਂਡ ਇਹਦੀ 11 ਲੱਖ ਆ ਬਾਈ।
ਠੀਕ ਹੈ ਜੀ। ਲਾਏ ਲੱਗੇ ਹੋਏ ਨੇ ਨਾ ਬਾਈ ਜੀ?
ਲਾਈਟ ਟਾਇਰ ਨਵੇਂ ਨੇ। ਹਾਂਜੀ ਹਾਂਜੀ, ਵਧੀਆ।
ਠੀਕ ਆ ਬਾਈ ਜੀ। ਚਲੋ ਵੀ ਮਿੱਤਰੋ, ਅਗਲੀ ਇਹ ਜਿਹੜੀ ਗੱਡੀ ਹੈਗੀ ਨਾ, ਤੁਹਾਨੂੰ ਚੱਲਦੇ ਲੋਨ 'ਚ ਹੀ ਦੇ ਦਾਂਗੇ ਬਾਈ ਕਹਿੰਦਾ। ਮਾਡਲ ਹੈਗੀ ਬਾਈ ਜੀ ਇਹ?
2014 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਲੋਨ ਤੇ ਹੈ ਜੀ। ਜੇ ਕੋਈ ਭੈਣ ਭਾਈ ਆਪਣਾ ਮਿੱਤਰ ਵਧੀਆ ਬੰਦਾ ਆਊਗਾ ਜੀ, ਲੋਨ ਭਰੀ ਜਾਊਗਾ, ਆਪਾਂ ਐਵੇਂ ਜ਼ਿਕਰ ਵੀ ਲੋਨ ਤੇ ਵੀ ਸਮਾ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
12,600 ਦੀ ਇਹਦੀ ਕਿਸ਼ਤ ਆ ਤੇ ਜਿੰਨੀ ਬਣਦੀ ਹੋਈ ਆਪਾਂ ਇਹਦੇ ਨਾਲ 1.5 ਲੱਖ ਰੁਪਏ ਇਹਦੇ ਨਾਲ ਲੈਣਾ।
ਠੀਕ ਹੈ ਜੀ। ਐਕਸੀਡੈਂਟ ਦੀ ਵੀ ਜੀ?
ਐਕਸੀਡੈਂਟ ਦੀ ਫੁੱਲ ਗਾਰੰਟੀ ਆ, ਸਾਰੇ ਜੈਨੂਅਨ ਪੇਂਟ ਦੀ ਹੈ ਜੀ।
ਠੀਕ ਹੈ। ਲਓ ਵੀ ਸਾਰੀ ਬਾਈ ਕਹਿੰਦਾ ਜੈਨੂਅਨ ਪੇਂਟ ਦੀ ਆ, ਐਕਸੀਡੈਂਟ ਦੀ ਬਾਈ ਕਹਿੰਦਾ ਗਾਰੰਟੀ।
ਹਾਂਜੀ ਹਾਂਜੀ,
ਕਈ ਵਾਰ ਹੋ ਜਾਂਦਾ ਨਾ ਬਾਈ, ਕਹਿ ਦਿੰਦੇ ਨੇਗੇ ਵੀ ਐਕਸੀਡੈਂਟ ਹੋ ਗਿਆ ਤਾਂ ਕਰਕੇ ਵੇਚ ਰਹੇ ਨੇ ਨਾ ਬਾਈ ਜੀ।
ਨਹੀਂ ਨਹੀਂ ਬਈ, ਇਹ ਤਾਂ ਇਹਦਾ ਅੱਡੋ ਅੱਡੀ ਬੰਦਿਆਂ ਦੀ ਚੁਆਇਸ ਹੁੰਦੀ ਹੈ ਜੀ, ਕਿਤੇ ਨੋਵਾ ਲੈਣੀ ਹੈ, ਕਿਤੇ ਛੋਟੀ ਗੱਡੀ, ਕੋਈ ਗਾਹਾਂ ਵੱਡੀ ਲੈਣੀ ਹੁੰਦੀ ਹੈ ਹਨਾ।
ਠੀਕ ਠੀਕ ਹੈ ਜੀ। ਠੀਕ ਹੈ। ਕਈ ਵਾਰ ਥੋੜਾ ਮਨਾ ਕਹਿੰਦਾ ਅਗਲਾ, ਕਹਿੰਦਾ ਕੋਈ ਨਾ ਗਾਹਾਂ ਪਾਓ ਕਰ ਲਾਂਗੇ ਨਾ।
ਹਾਂਜੀ ਹਾਂ, ਬਸ ਸ਼ੌਂਕ ਹੁੰਦਾ ਜੀ।
ਠੀਕ ਹੈ ਬਾਈ ਜੀ। ਤੇ ਜੇ ਸਿੱਧੀ ਵੇ ਲੈਣੀ ਹੋਵੇ ਬਾਈ ਜੀ?
ਹੈਂ, ਸਿੱਧੀ ਆਪਾਂ ਸਿੱਧੀ ਦੇ ਦਿਆਂਗੇ ਜੀ, ਕੋਈ ਗੱਲ ਨਹੀਂ, ਜਿਵੇਂ ਬੰਦਾ ਉਹ ਕਰੂ ਜੀ।
ਸਿੱਧੀ ਲੈਣੀ ਹੋਵੇ ਬਿਨਾਂ ਲੋਨ ਤੋਂ? ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਬਾਈ ਡੀਲ ਮੌਕੇ ਤੇ ਆ ਕੇ ਫਾਈਨਲ ਕਰ ਲਿਓ ਨਾ ਬਾਈ ਜੀ। ਇਹਦਾ ਰੇਟ ਹੁੰਦੇ ਨੇਗੇ, ਡੀਲ ਮੌਕੇ ਦੀ ਫਾਈਨਲ ਹੋਣੀ ਹੁੰਦੀ ਹੈ।
ਹਾਂਜੀ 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 ਬਾਈ,
ਲਓ ਮਿੱਤਰੋ, ਅਗਲੀ ਜਿਹੜੀਆਂ ਤਿੰਨ ਕਾਰਾਂ ਦੇਵਾਂਗੇ ਨਾ ਤੁਹਾਨੂੰ, ਕਹਿ ਲਈਏ ਆਹ ਰੇਟ ਤੁਹਾਨੂੰ ਕੋਈ ਨਹੀਂ ਮਿਲਣਾ ਹੈਗਾ। ਪਹਿਲੀ ਬਾਈ।
ਮੋਟਰਸਾਈਕਲਾਂ ਦੇ ਤੋਂ ਵੀ ਘੱਟ ਮੁੱਲ ਦੀਆਂ ਕਾਰਾਂ ਨੇ ਜੀ ਆਪਣੇ ਕੋਲੇ ਆਹ ਚੀਜ਼ਾਂ ਨੇ।
ਠੀਕ ਆ। ਲਓ ਮਿੱਤਰੋ, ਤਿੰਨ ਕਾਰਾਂ ਨੇਗੀਆਂ। ਹੁਣ ਬਾਈ ਜਿਹੜਾ ਲੈ ਗਿਆ ਲੈ ਗਿਆ। ਇਹ ਮਾਡਲ ਹੈਗੇ ਬਾਈ ਜੀ?
ਇਹ 2000 ਮਾਡਲ ਹੈ ਜੀ, 26 ਤੱਕ ਪਾਸਿੰਗ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦੀ ਜਮਾ ਨਵੀਂ ਆ, ਫਰਸ਼ ਫੁਰਸ਼ ਜਮਾ ਜੈਨੂਅਨ ਪਿਆ, ਲਾਈਟ ਟਾਇਰ ਵਧੀਆ ਲੱਗੇ ਨੇ, ਨਵਿਆਂ ਵਰਗੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ, ਪਾਸਿੰਗ ਵਾਲੀ ਕਾਰ ਆ ਜੀ, ਸਰਕਾਰੀ ਪਲੇਟਾਂ ਲੱਗੀ।
ਪੰਜਾਬ ਨੰਬਰ ਦੀ ਹੈ ਜੀ। ਠੀਕ ਹੈ। ਲੈ ਵੀ ਸਰਕਾਰੀ ਪਲੇਟਾਂ ਲੱਗੇ ਹੋਏ ਨੇ, ਪਾਸਿੰਗ ਵਾਲੀ ਕਾਰ ਆ। ਤੇ ਡਿਮਾਂਡ ਹੈਗੀ ਬਾਈ?
ਡਿਮਾਂਡ ਇਹ 60,000 ਦੀ ਜੀ, ਕੁੱਲ 60,000 ਦੀ।
60,000 ਦੀ ਓਨਲੀ।
ਹਾਂਜੀ ਹਾਂਜੀ, 60,000।
ਠੀਕ ਹੈ। ਲਓ ਮਿੱਤਰੋ, ਮੋਟਰਸਾਈਕਲ ਦੇ ਮੁੱਲ ਦੀ ਕਾਰ ਆ ਗਈ ਸਿਰਫ 60,000 ਰੁਪਏ ਦੀ। ਠੀਕ ਹੈ। ਜਿਹੜੇ ਬਾਈ ਨੇ ਕਹਿਣਾ ਵੀ ਮੇਰੇ ਕੋਲੇ ਵੀ ਗੱਡੀ ਹੋਵੇ, ਠੀਕ ਹੈ ਜੀ, ਆਪਦੇ ਘਰੇ ਜਾ ਕੇ ਹੁਣ ਤੇਲ ਚਵਾ ਸਕਦੇ ਹੋ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਹੈਗੀ ਜੀ 2012 ਮਾਡਲ।
ਤੇ ਅਗਲੀ ਇਹ ਬਾਈ ਜੀ? ਠੀਕ ਹੈ ਜੀ। ਤੇ ਠੀਕ ਹੈ ਜੀ।
2012 ਮਾਡਲ ਆ, ਫਸਟ ਓਨਰ ਦੀ ਕਾਰ ਆ, HR number ਦੀ।
ਤੇ ਇੰਟੀਰੀਅਰ ਦੀ, ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ। ਬਸ ਟਾਇਰ ਥੋੜਾ ਜਿਹਾ ਡਾਊਨ ਆ ਇਹਦੇ।
ਠੀਕ ਹੈ ਬਾਈ ਜੀ।
ਹਾਂਜੀ, ਇਹ ਦੇ ਦਿਆਂਗੇ ਆਪਾਂ 1,15,000 ਦੀ ਜੀ। 15000 ਦੀ, ਹਾਂਜੀ।
1,15,000 ਰੁਪਏ ਦੀ। ਤੇ ਅਗਲੀ ਆ ਗਈ ਬਾਈ ਜੀ ਜੈਨ।
ਇਹ ਜੈਨ ਆ ਗਈ ਜੀ, ਲਾਏ ਟਾਇਰ ਨਵੇਂ ਲੱਗੇ ਨੇ ਤੇ 5 ਮਾਡਲ ਆ, ਪੂਰੀ ਸੋਹਣੀ ਕਾਰ ਹੈ ਜੀ, ਮਾੜੀ ਮੋਟੀ ਟਾਚਿੰਗ ਹੋਈ ਹੋਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਟਾਇਰਾਂ ਕੰਨੀ ਤੇ ਲਾਏ ਕੰਨੀ ਤੇ ਝੱਕ ਦੀ ਲੋੜ ਨਹੀਂ ਬਈ, ਫੁੱਲ ਕੰਡੀਸ਼ਨ ਦੇ ਸਾਫ ਪਏ ਨੇ ਨਾ ਬਾਈ ਜੀ।
ਹਾਂਜੀ ਹਾਂ, ਝਾਕਣ ਦੀ ਲੋੜ ਨਹੀਂ। ਹਾਂਜੀ।
ਜੈਸ ਨੂੰ ਹੀ ਕਰਦੇ ਬਈ ਇਹਦੇ
50,000 ਦੀ ਦੇ ਦਾਂਗੇ ਬਾਈ, ਹੋਰ ਦੱਸ।
50,000 ਦੀ। ਲਓ ਮਿੱਤਰੋ, ਆਹ ਗੱਡੀ ਮਿਲ ਗਈ ਤੁਹਾਨੂੰ ਸਿਰਫ 50,000 ਰੁਪਏ ਦੀ।
50,000 ਦੀ ਜੈਨੂਅਨ ਗੱਡੀ ਆ, 02 ਇੰਜਨ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਹੋਰ ਗੱਡੀਆਂ ਵੀ ਅਵੇਲੇਬਲ ਹੁੰਦੀਆਂ ਨੇ ਬਾਈ ਜੀ ਆਪਣੇ ਕੋਲੇ?
ਹਾਂਜੀ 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 ਬਾਈ, ਗੱਡੀਆਂ ਆਪਣੇ ਕੋਲ ਸਾਰੀਆਂ ਹੁੰਦੀਆਂ ਨੇ ਤਕਰੀਬਨ। ਹਾਂਜੀ, ਕੋਈ ਸਾਈਡ ਤੇ ਖੜੀ ਹੁੰਦੀ ਆ, ਕੋਈ ਕਿਵੇਂ।
ਠੀਕ ਹੈ ਬਾਈ ਜੀ। ਜੇ ਕਿ
ਹਾਂਜੀ, ਦੋ ਦੋ ਤਿੰਨ ਗੱਡੀਆਂ ਗਈਆਂ ਹੋਈਆਂ ਨੇ ਜੀ, ਵਰਨਾ ਵੀ ਹੈਗੀ, ਸਾਰਾ ਕੁਝ ਹੈਗਾ ਜੀ ਆਪਣੇ ਕੋਲੇ ਤਕਰੀਬਨ ਸਾਰੇ।
ਠੀਕ ਹੈ ਬਾਈ, ਜੇ ਸਿੱਧੀ ਕਿਸੇ ਨੇ ਵੇਚਣੀ ਹੋਵੇ ਬਾਈ ਜੀ?
ਹਾਂ, ਸਿੱਧੀ ਵੀ ਲੈ ਲੈਣੇ ਇਹ ਵੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ?
ਹਾਂ, 94173 4672 ਜੀ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ?
ਲੋਕੇਸ਼ਨ ਮਾਨਸਾ ਕੈਂਚੀਆਂ, ਸੰਦੀਪ ਪੰਪ ਦੇ ਲਾਗੇ, ਪੰਜਾਬ ਟਾਇਰ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ ਬਾਈ ਪਿੰਦਰ, ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਓਕੇ ਜੀ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ।
ਤੇ ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।